ਲਓ ਜੀ, ਗਰਮਾ ਗਰਮ ਸਟੀਮ ਵਾਲੇ ਮੋਮੋਸ ਘਰ 'ਚ ਬਣਾਓ, ਬਹੁਤ ਹੀ ਵਧੀਆ। ਨਾਲ ਹੀ ਮੋਮੋਸ ਵਾਲੀ ਚਟਣੀ ਬਣਾਓ ਜੀ, ਬਹੁਤ ਹੀ ਕਰਾਰੇ, ਗਰਮਾ ਗਰਮ, ਟੇਸਟੀ, ਸਪਾਈਸੀ, ਅਤੇ ਬਸ ਤੁਸੀਂ ਖਾਓ ਅਤੇ ਇੰਜੋਏ ਕਰੋ। ਸਰਦੀਆਂ ਨੂੰ ਗਰਮਾ ਗਰਮ ਘਰੇ ਬਣਾਉਣੇ ਬਹੁਤ ਹੀ ਵਧੀਆ, ਆਸਾਨ ਤਰੀਕੇ ਦੇ ਨਾਲ ਅਸੀਂ ਘਰ 'ਚ ਬਣਾ ਸਕਦੇ ਹਾਂ। ਹਰ ਕੋਈ ਖਾ ਸਕਦਾ ਆ, ਤੁਸੀਂ ਵੀ ਖਾਓ ਅਤੇ ਇੰਜੋਏ ਕਰੋ ਜੀ। ਟੇਸਟੀ ਬਣਦੇ ਆ, ਸਪਾਈਸੀ ਬਣਦੇ ਆ ਅਤੇ ਬਹੁਤ ਹੀ ਸਵਾਦ ਬਣਦੇ ਆ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਪਰਿਵਾਰਾਂ ਵਿੱਚ ਖੁਸ਼ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਅੱਜ ਜੀ ਮੈਂ ਬਣਾ ਰਹੀ ਹਾਂ ਮੋਮੋਸ। ਪ੍ਰਦੀਪ ਕਈ ਦਿਨਾਂ ਦੀ ਕਹਿ ਰਹੀ ਸੀ ਕਿ ਮੋਮੋਸ ਬਣਾਓ, ਪਰ ਟਾਈਮ ਨਹੀਂ ਲੱਗਦਾ ਸੀ ਅਤੇ ਸੋਚਿਆ ਕਿ ਚਲੋ ਅੱਜ ਬਣਾਉਂਦੇ ਹਾਂ ਅਤੇ ਖਾਂਦੇ ਹਾਂ, ਟੇਸਟ ਕਰਦੇ ਹਾਂ, ਕਿਉਂਕਿ ਸਰਦੀਆਂ ਸ਼ੁਰੂ ਹੋ ਰਹੀਆਂ ਅਤੇ ਗਰਮਾ ਗਰਮ ਮੋਮੋਸ ਖਾਣ ਨੂੰ ਬੜਾ ਦਿਲ ਕਰ ਰਿਹਾ ਸੀ ਪ੍ਰਦੀਪ ਦਾ। ਅਤੇ ਇਹ ਜੀ ਮੈਂ 1.5 ਕੱਪ ਮੈਦੇ ਦਾ ਲੈ ਲਿਆ ਅਤੇ ਥੋੜ੍ਹਾ ਜਿਹਾ ਮੈਂ ਨਮਕ ਲੈ ਲਿਆ, ਹਾਫ ਟੀ ਸਪੂਨ, ਅਤੇ ਬਸ ਹੋਰ ਕੁਛ ਨਹੀਂ ਪਾਉਣਾ। ਇਹਨੂੰ ਆਪਾਂ ਨੋਰਮਲ ਜਿਹੜਾ ਠੰਡਾ ਪਾਣੀ ਹੁੰਦਾ ਨਾ, ਉਹਦੇ ਨਾਲ ਹਲਕਾ ਹਲਕਾ ਜਿਹਾ ਇਸ ਤਰ੍ਹਾਂ ਇਹਨੂੰ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਆਟੇ ਦਾ ਇਹਦਾ ਇੱਕ ਡੋ ਬਣਾਉਣਾ ਆ। ਡੋ ਜਿਹੜਾ ਬਣਾਉਣਾ ਆ ਬਿਲਕੁਲ ਸਖਤ ਬਣਾਉਣਾ ਆ ਜੀ, ਬਹੁਤ ਜ਼ਿਆਦਾ ਨਰਮ ਨਾ ਹੋਵੇ। ਇਸ ਤਰ੍ਹਾਂ ਨਾ ਇਹਦਾ ਡੋ ਬਣਾ ਕੇ ਆਪਾਂ ਇਹਨੂੰ ਨਾ ਥੋੜ੍ਹਾ ਜਿਹਾ ਕੋਈ ਵੀ ਜਾਂ ਤੁਸੀਂ ਤੇਲ ਦਾ ਹੱਥ ਲਾ ਲਓ, ਕੋਈ ਵੀ ਲਗਾ ਕੇ ਨਾ ਇਸ ਤਰ੍ਹਾਂ ਇਹਨੂੰ ਹਲਕਾ ਜਿਹਾ ਲਗਾ ਕੇ, ਆਇਲ ਲਗਾ ਕੇ ਤਾਂ ਤੁਸੀਂ ਇਹਨੂੰ ਰੱਖ ਦਿਓ। ਉਨੀ ਦੇਰ ਆਪਾਂ ਹੋਰ ਵੀ ਜਿਵੇਂ ਕਿ ਚਟਣੀ ਬਣਾਉਣੀ ਹੁੰਦੀ ਆ, ਉਹ ਆਪਾਂ ਤਿਆਰੀ ਕਰਦੇ ਹਾਂ। ਉਨੀ ਦੇਰ ਇਹ ਥੋੜ੍ਹਾ ਜਿਹਾ ਰੈਸਟ ਹੋ ਜੂਗੀ ਅਤੇ ਪੂਰੀ ਤਰ੍ਹਾਂ ਇਹ ਜਿਹੜਾ ਡੋ ਆ ਸਾਡਾ ਸੈੱਟ ਹੋ ਜੂਗਾ। ਦੇਖੋ, ਥੋੜ੍ਹਾ ਜਿਹਾ ਹਲਕਾ ਜਿਹਾ ਵੀ ਮੈਂ ਤੇਲ ਦਾ ਹੱਥ ਲਗਾ ਲਿਆ ਆ ਅਤੇ ਹੁਣ ਇਹਨੂੰ ਕਿਸੇ ਵੀ ਆਪਾਂ ਤੁਸੀਂ ਕੱਪੜੇ ਦੇ ਨਾਲ, ਕਿਸੇ ਵੀ ਕੱਪੜੇ ਦੇ ਨਾਲ ਢੱਕ ਕੇ ਰੱਖ ਸਕਦੇ ਹਾਂ ਜੀ ਇਸ ਤਰ੍ਹਾਂ ਇਹਨੂੰ। ਇਹ ਮੈਂ ਆਟੇ ਨੂੰ ਦੇਖ ਰਹੀ ਸੀਗੀ ਕਿ ਆਟਾ ਬਿਲਕੁਲ ਬਹੁਤ ਹੀ ਵਧੀਆ ਸੋਫਟ ਬਣ ਕੇ ਤਿਆਰ ਹੋਇਆ ਆ। ਅਤੇ ਜੀ ਇਹਨੂੰ ਇਸ ਤਰ੍ਹਾਂ ਕੱਪੜੇ ਦੇ ਨਾਲ ਢੱਕ ਲੈਣਾ। ਇਹ ਲਈ ਆ ਜੀ ਮੈਂ ਪੱਤਾ ਗੋਭੀ, ਜਿਹਨੂੰ ਬੰਦ ਗੋਭੀ ਕਹਿੰਦੇ ਆ, ਸ਼ਿਮਲਾ ਮਿਰਚ ਲਈ ਆ ਅਤੇ ਗਾਜਰਾਂ ਲਈਆਂ। ਅਤੇ ਪੱਤਾ ਗੋਭੀ ਮੈਂ ਥੋੜ੍ਹੀ ਜਿਹੀ ਜ਼ਿਆਦਾ ਲਈ ਆ ਅਤੇ ਜੀ ਸ਼ਿਮਲਾ ਮਿਰਚ ਇੱਕ ਲਈ ਆ, 2-3 ਗਾਜਰਾਂ ਲੈ ਲਈਆਂ। ਇਹ ਜੀ ਲਿਆ ਜੀ ਮੈਂ ਹਰਾ ਧਨੀਆ ਚਟਣੀ ਬਣਾਉਣ ਵਾਸਤੇ। ਹਰੇ ਧਨੀਏ ਦੀਆਂ ਜਿਹੜੀਆਂ ਡੰਡੀਆਂ ਆ ਨਾ, ਇਹਨਾਂ ਵਿੱਚ ਬਹੁਤ ਫਲੇਵਰ ਹੁੰਦਾ ਆ। ਇਸ ਕਰਕੇ ਮੈਂ ਚਟਣੀ ਦੇ ਵਿੱਚ ਜ਼ਿਆਦਾ ਕਰਕੇ ਹਰੇ ਧਨੀਏ ਦੀਆਂ ਡੰਡੀਆਂ ਹੀ ਪਾਇਆ ਕਰੋ, ਇਹਦੇ ਵਿੱਚ ਪੱਤਿਆਂ ਨਾਲੋਂ ਵੱਧ ਫਲੇਵਰ ਇਹਦੇ ਵਿੱਚ ਹੁੰਦਾ ਆ। ਅਤੇ ਇਹ ਟਮਾਟਰ ਲਏ ਆ ਜੀ ਮੈਂ ਇਸ ਤਰ੍ਹਾਂ ਛਿਲਕਾ ਉਤਾਰਿਆ ਹੋਇਆ ਇਹਨਾਂ ਦਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਚਟਣੀ ਬਣ ਕੇ ਤਿਆਰ ਹੁੰਦੀ। ਇੱਕ ਹਰੀ ਮਿਰਚ ਪਾ ਲਈ, ਬਾਕੀ ਇਹ ਗਰਮ ਪਾਣੀ 'ਚ ਭਿੰਦੀਆਂ ਹੋਈਆਂ ਸੀ ਸੁੱਕੀਆਂ ਲਾਲ ਮਿਰਚਾਂ, ਇਹ ਪਾ ਲਈਆਂ ਜੀ 2-3, ਅਤੇ 7-8 ਕਲੀਆਂ ਜੀ ਇਹ ਮੈਂ ਪਾਈਆਂ ਲਸਣ ਦੀਆਂ।
ਬਾਕੀ ਜੀ ਇਹ ਚਟਣੀ ਬਣਾਉਣ ਲਈ ਮੈਂ ਥੋੜ੍ਹੀ ਜਿਹੀ ਪੱਤਾ ਗੋਭੀ ਦੇ ਪੱਤੇ ਪਾਉਣੇ ਆ, ਜੋ ਕਿ ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਅਮੇਜ਼ਿੰਗ ਟੇਸਟ ਆਉਂਦਾ ਆ। ਅਗਰ ਤੁਸੀਂ ਇਸ ਤਰੀਕੇ ਦੇ ਨਾਲ ਚਟਣੀ ਬਣਾ ਕੇ ਦੇਖੋ ਨਾ, ਇਹ ਪੱਤਾ ਗੋਭੀ ਪਾ ਕੇ, 2-3 ਪੱਤੇ ਪਾ ਕੇ, ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਆਇਲ ਪਾਇਆ ਆ ਅਤੇ ਨਾਲ ਹੀ ਮੈਂ 2-3 ਚਮਚ ਮੈਂ ਇਹ ਪਾਣੀ ਦੇ ਪਾਏ ਆ। ਅਤੇ ਇਹਨੂੰ ਮੈਂ ਦੇਖੋ ਇਸ ਤਰ੍ਹਾਂ ਆਪਾਂ ਚਟਣੀ ਪੀਸ ਲਈ ਆ। ਚਟਣੀ ਵੀ ਤਿਆਰ ਕਰਕੇ ਇੱਕ ਸਾਈਡ 'ਤੇ ਰੱਖ ਲੈਂਦੇ ਆ ਜੀ। ਹੁਣ ਕਰਦੇ ਹਾਂ ਆਪਾਂ ਅੱਗੇ ਦੀ ਤਿਆਰੀ। ਅਤੇ ਜਿਵੇਂ ਗੈਸ ਦੀ ਫਲੇਮ ਲੱਗੀ ਆ ਜੀ ਔਨ ਕਰਨ ਤੋਂ ਬਾਅਦ ਪੈਨ ਰੱਖਤੀ ਆ ਗੈਸ ਦੇ ਉੱਤੇ ਅਤੇ ਹੁਣ ਇਹਦੇ ਵਿੱਚ ਪਾਉਣਾ ਆ ਕੁਕਿੰਗ ਆਇਲ। ਕੁਕਿੰਗ ਆਇਲ ਤੁਸੀਂ ਕੋਈ ਵੀ ਪਾ ਸਕਦੇ ਆ। ਇਹ ਮੇਰੇ ਕੋਲ ਥੋੜ੍ਹਾ ਜਿਹਾ ਮੈਂ ਫਰਾਈ ਕੀਤਾ ਸੀ ਇੱਕ ਦਿਨ ਕੁਛ, ਉਹ ਆਇਲ ਪਿਆ ਸੀ, ਉਹੀ ਮੈਂ ਪਾ ਲਿਆ ਅਤੇ ਇਸ ਕਰਕੇ ਉਹ ਥੋੜ੍ਹਾ ਜਿਹਾ ਵਿੱਚ ਫਰਾਈ ਦਾ ਰਹਿ ਜਾਂਦਾ ਹੈ। ਮੈਂ ਪੁਣ ਕੇ ਨਹੀਂ ਰੱਖਿਆ ਸੀ, ਇਸੇ ਤਰ੍ਹਾਂ ਹੀ ਰੱਖ ਲਿਆ ਸੀ। ਅਤੇ ਇਹ ਜੀ ਮੈਂ ਪਾਇਆ ਆ ਲਸਣ ਅਤੇ ਅਦਰਕ ਇਕੱਠਾ ਹੀ, ਮੈਂ ਇਹਦਾ ਪੇਸਟ ਬਣਾ ਕੇ ਰੱਖਿਆ ਸੀ, ਇਹ ਪਾ ਲਿਆ ਥੋੜ੍ਹਾ ਜਿਹਾ ਲਸਣ ਅਤੇ ਥੋੜ੍ਹਾ ਜਿਹਾ ਅਦਰਕ। ਅਤੇ ਇਹਨੂੰ ਥੋੜ੍ਹਾ ਜਿਹਾ ਇਹ ਹਲਕਾ ਜਿਹਾ ਪਕਾਉਣਾ, ਜ਼ਿਆਦਾ ਬਰਾਊਨ ਨਹੀਂ ਕਰਨਾ। ਨਾਲ ਹੀ ਮੈਂ ਇਹ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਅਤੇ ਕੱਦੂਕਸ ਕੀਤੀ ਹੋਈ ਬੰਦ ਗੋਭੀ ਅਤੇ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਇਹ ਪਾ ਦੇਣੀ ਆ। ਗਾਜਰਾਂ ਨੂੰ ਅਤੇ ਮੈਂ ਪੱਤਾ ਗੋਭੀ ਨੂੰ ਮੈਂ ਕੱਦੂਕਸ ਹੀ ਕੀਤਾ ਅਤੇ ਸ਼ਿਮਲਾ ਮਿਰਚ ਮੈਂ ਕੱਟ ਲਈ ਸੀ। ਹੁਣ ਆਪਾਂ ਇਹਨਾਂ ਨੂੰ ਨਾ ਮਿਕਸ ਕਰਨਾ ਆ ਤੜਕੇ ਦੇ ਵਿੱਚ ਚੰਗੀ ਤਰ੍ਹਾਂ। ਸਬਜ਼ੀ ਨੂੰ ਜ਼ਿਆਦਾ ਨਹੀਂ ਪਕਾਉਣਾ, ਸਿਰਫ 2 ਤੋਂ 3 ਮਿੰਟ ਹੀ ਪਕਾਉਣਾ ਹੈ। ਹਲਕਾ ਜਿਹਾ ਨਮਕ, ਬਹੁਤ ਘੱਟ ਨਮਕ ਪਾਉਣਾ ਹੈ, ਕਿਉਂਕਿ ਅੱਗੇ ਜਾ ਕੇ ਅਸੀਂ ਸੋਇਆ ਸੌਸ ਪਾਉਣੀ ਆ, ਜੋ ਕਿ ਆਲਰੇਡੀ ਸੋਲਟਡ ਹੁੰਦੀ ਆ ਉਹ ਵੀ। ਆਹ ਦੇਖੋ, ਸੋਇਆ ਸੌਸ ਦੇ ਮੈਂ 2 ਤੋਂ 3 ਚਮਚ ਪਾ ਰਹੀ ਹਾਂ, 1 ਚਮਚ, 2 ਚਮਚ, 3 ਚਮਚ, ਜਿਹੜੇ ਟੇਬਲ ਸਪੂਨ ਹੁੰਦੇ ਆ, ਉਸ ਹਿਸਾਬ ਦੇ ਨਾਲ ਮੈਂ ਇਹ ਪਾ ਰਹੀ ਹਾਂ ਅੰਦਾਜ਼ੇ ਨਾਲ। ਅਤੇ ਇਸ ਤਰ੍ਹਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ। ਹੁਣ ਜਿਹੜਾ ਇਹਨਾਂ ਸਬਜ਼ੀਆਂ ਨੇ ਪਾਣੀ ਛੱਡਣਾ ਆ, ਇਹਨਾਂ ਦੇ ਵਿੱਚ ਇੱਕ ਆਪਣੇ ਜੂਸਸ ਹੁੰਦੇ ਆ ਇਹਨਾਂ ਸਬਜ਼ੀਆਂ ਦੇ ਵਿੱਚ, ਉਹ ਆਪਾਂ ਪਾਣੀ ਨੂੰ ਸੁਕਾਉਣਾ ਆ ਬਿਲਕੁਲ। ਆ ਦੇਖੋ, ਹੁਣ ਮੈਂ ਪਾ ਰਹੀ ਹਾਂ ਇਹਦੇ ਉੱਤੇ ਕਾਲੀ ਮਿਰਚ, ਤਾਜ਼ੀ ਫਰੈਸ਼ ਕਰਸ਼ ਕੀਤੀ ਹੋਈ ਕਾਲੀ ਮਿਰਚ ਪਾਉਣੀ ਆ। ਚੰਗੀ ਤਰ੍ਹਾਂ ਮਿਕਸ ਕਰਨਾ ਆ ਇਹਨੂੰ। ਇਸ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਜਿਹੜਾ ਇਹਦੇ ਵਿੱਚੋਂ ਆ ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਪਾਣੀ ਇਹਦੇ ਵਿੱਚੋਂ ਨਿਕਲ ਰਿਹਾ ਜਿਉਂ, ਕਿਉਂਕਿ ਆਪਾਂ ਨਮਕ ਵੀ ਪਾਇਆ ਹੈ ਨਾ, ਸੋਇਆ ਸੌਸ ਵੀ ਪਾਈ ਆ। ਇਹਨੂੰ ਬਿਲਕੁਲ ਡਰਾਈ ਕਰਨਾ ਆ, ਸੁਕਾਉਣਾ ਆ। ਗੈਸ ਦੀ ਫਲੇਮ ਜਿਹੜੀ ਆ ਇਹ ਮੀਡੀਅਮ ਰੱਖਣੀ ਆ, ਤੇਜ਼ ਨਹੀਂ ਕਰਨੀ ਜ਼ਿਆਦਾ, ਥੱਲੇ ਦੇ ਤਲੇ ਦੇ ਨਾਲ ਨਾ ਲੱਗਣ, ਤਲੇ ਦੇ ਨਾਲ ਚਿਪਕਣ ਨਾ। ਅਤੇ ਥੋੜ੍ਹੀ ਦੇਰ ਬਾਅਦ ਆਪਾਂ ਇਹਨਾਂ ਨੂੰ ਦੇਖਦੇ ਹਾਂ। ਉਨੀ ਦੇਰ ਮੈਂ ਆਪਣਾ ਪਲੇਟਫਾਰਮ ਕਾਊਂਟਰ ਜਿਹੜਾ ਆ ਉਹ ਸਾਫ਼ ਕਰ ਰਹੀ ਹਾਂ, ਕਿਉਂਕਿ ਆਪਾਂ ਇੱਥੇ ਬਣਾਉਣੇ ਆ ਇਹ ਮੈਦੇ ਦੀਆਂ ਛੋਟੀਆਂ ਛੋਟੀਆਂ ਆਪਾਂ ਮੋਮੋਜ਼ ਵਾਸਤੇ ਇਹ ਟਿੱਕੀਆਂ ਜਿਹੀਆਂ ਬਣਾਉਣੀਆਂ, ਰੋਟੀਆਂ ਛੋਟੀਆਂ ਛੋਟੀਆਂ ਕਹਿ ਲਓ ਚਾਹੇ, ਇਹਨਾਂ ਨੂੰ ਵੇਲ ਕੇ ਇਸ ਤਰ੍ਹਾਂ ਇਹਨੂੰ ਮੈਂ ਦੁਬਾਰਾ ਫੇਰ ਹੱਥ ਦੇ ਨਾਲ ਥੋੜ੍ਹਾ ਜਿਹਾ ਮਿਕਸ ਕਰ ਰਹੀ ਹਾਂ ਆਟੇ ਨੂੰ ਅਤੇ ਹੁਣ ਆਪਾਂ ਬਣਾ ਰਹੇ ਹਾਂ। ਆਹ ਦੇਖੋ ਜੀ, ਜਾਂ ਤਾਂ ਤੁਸੀਂ ਇੱਕ ਵੱਡੀ ਸਾਰੀ ਰੋਟੀ ਵੇਲ ਲੈਣੀ, ਮੈਂ ਥੋੜ੍ਹਾ ਜਿਹਾ ਇਹਦੇ 'ਤੇ ਮੈਦਾ ਛਿੜਕਿਆ ਆਪਣੇ ਕਾਊਂਟਰ 'ਤੇ, ਇਹ ਇੱਕ ਲੈ ਲਿਆ ਪੇੜਾ। ਤੁਹਾਨੂੰ ਮੈਂ ਦੋ ਤਰੀਕੇ ਨਾਲ ਦੱਸ ਰਹੀ ਹਾਂ ਕਿ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਦੇਖੋ, ਇਹਦੇ ਉੱਤੇ ਰੱਖ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਵੇਲਣੇ ਦੇ ਨਾਲ ਵੇਲ ਲੈਣਾ ਆ, ਬਿਲਕੁਲ ਪਤਲਾ ਵੇਲਣਾ ਆ। ਵੈਸੇ ਜਿਹੜੇ ਮੋਮੋਜ਼ ਹੁੰਦੇ ਨਾ, ਉਹਨਾਂ ਦੇ ਵਿੱਚ ਜਿਹੜੀ ਆਪਾਂ ਸਬਜ਼ੀ ਭਰਦੇ ਹਾਂ, ਉਹ ਬਿਲਕੁਲ ਇੰਨਾ ਪਤਲਾ ਵੇਲਣਾ ਕਿ ਉਹ ਸਾਨੂੰ ਜਦੋਂ ਆਪਾਂ ਸਟੀਮ ਕਰਕੇ ਦੇਖੀਏ ਤਾਂ ਉਹ ਬਿਲਕੁਲ ਆਰ ਪਾਰ ਉਹਨਾਂ ਦਾ ਥੋੜ੍ਹਾ ਜਿਹਾ ਸਾਨੂੰ ਦਿਸਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਕਿ ਸਬਜ਼ੀਆਂ ਇਹਦੇ ਵਿੱਚ ਸਟੱਫ ਕੀਤੀਆਂ ਹੋਈਆਂ। ਇੰਨਾ ਕੁ ਕਹਿੰਦੇ ਪਤਲਾ ਆਪਾਂ ਇਹਨੂੰ ਵੇਲਣਾ ਆ ਜੀ, ਵੇਲ ਸਕਦੇ ਹਾਂ। ਆਹ ਦੇਖੋ ਇਸ ਤਰ੍ਹਾਂ। ਅਤੇ ਜਾਂ ਤਾਂ ਤੁਸੀਂ ਇਹਨੂੰ ਕਿਸੇ ਤਿੱਖੇ ਵੱਡੀ ਸਾਰੀ ਰੋਟੀ ਵੇਲ ਕੇ ਕਿਸੇ ਕੌਲੀ ਦੇ ਨਾਲ ਜਾਂ ਗਲਾਸ ਦੇ ਨਾਲ ਇਹਦੀ ਗੋਲ ਸ਼ੇਪ ਕੱਟ ਸਕਦੇ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਇਹ ਰਫਲੀ ਜਿਹਾ ਵੇਲ ਕੇ ਦੱਸਿਆ ਆ। ਦੇਖੋ ਇਸ ਤਰ੍ਹਾਂ ਮੈਂ ਕੱਪ ਦੇ ਨਾਲ ਕੱਟ ਕੇ ਇਹਦੀ ਆ ਦੇਖੋ ਇੰਨੇ ਕੁ ਮੈਂ ਬਣਾ ਲਏ ਆ। ਅਗਰ ਤੁਸੀਂ ਵੱਡੇ ਸਾਈਜ਼ ਦੇ ਬਣਾਉਣੇ ਚਾਹੁੰਦੇ ਆ, ਤੁਸੀਂ ਇਹਨੂੰ ਹੀ ਵੱਡਾ ਵੇਲ ਲਓ, ਪਤਲਾ ਹੋ ਜਾਣਾ। ਆਹ ਦੁਬਾਰਾ ਫੇਰ ਆਪਾਂ ਆਟੇ ਦੇ ਵਿੱਚ ਇਹਨੂੰ ਲਗਾ ਦੇਣਾ ਅਤੇ ਅੱਗੇ ਮੈਂ ਹੋਰ ਆਟਾ ਲੈ ਰਹੀ ਹਾਂ, ਤੁਹਾਨੂੰ ਮੈਂ ਹੁਣ ਦੱਸ ਰਹੀ ਹਾਂ। ਬਿਲਕੁਲ ਛੋਟਾ ਜਿਹਾ ਲੈ ਲਓ ਪੀਸ, ਪੇੜਾ ਬਹੁਤ ਜ਼ਿਆਦਾ ਛੋਟਾ, ਅਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਵੇਲਣਾ ਆ, ਕਿਉਂਕਿ ਜ਼ਿਆਦਾ ਮੋਟਾ ਹੋਊਗਾ ਮੈਦਾ, ਉਹ ਖਾਣ ਨੂੰ ਵੀ ਚੰਗਾ ਲੱਗਦਾ। ਸਬਜ਼ੀਆਂ ਅਸੀਂ ਇਹਦੇ ਵਿੱਚ ਭਰਨੀਆਂ, ਪੂਰੀ ਤਰ੍ਹਾਂ ਸਟੱਫ ਕਰਨੀਆਂ ਸਬਜ਼ੀਆਂ, ਘੱਟ ਨਹੀਂ ਭਰਨੀਆਂ। ਜਿੰਨੀਆਂ ਆਪਾਂ ਜ਼ਿਆਦਾ ਭਰਾਂਗੇ ਉਨਾ ਹੀ ਵਧੀਆ ਹੀ ਇਹ ਸਾਡੇ ਬਣ ਕੇ ਤਿਆਰ ਹੋਊਗੇ ਜੀ। ਆਹ ਦੇਖੋ, ਅਗਰ ਇਸ ਤਰ੍ਹਾਂ ਰੋਟੀ ਜੁੜਦੀ ਆ ਨਾਲ, ਤੁਸੀਂ ਇਹਨੂੰ ਜ਼ਿਆਦਾ ਹੋਰ ਵੀ ਵੇਲ ਸਕਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਵੀ ਤੁਸੀਂ ਇੰਨਾ ਕੁ ਵੀ ਵੱਡਾ ਲੈ ਸਕਦੇ ਆ। ਅਗਰ ਤੁਸੀਂ ਥੋੜ੍ਹੇ ਜਿਹੇ ਮੋਮੋਜ਼ ਵੱਡੇ ਬਣਾਉਣੇ ਆ, ਅਗਰ ਛੋਟੇ ਬੱਚਿਆਂ ਨੂੰ ਖਾਣੇ ਆ ਤਾਂ ਤੁਸੀਂ ਛੋਟੇ ਬਣਾ ਸਕਦੇ ਆ, ਵੱਡੇ ਬਣਾਉਣੇ ਆ ਤਾਂ ਵੱਡੇ ਵੀ ਬਣਾ ਸਕਦੇ। ਜਿਸ ਤਰ੍ਹਾਂ ਦੇ ਤੁਸੀਂ ਸ਼ੇਪ ਦੇ ਵਿੱਚ ਬਣਾਉਣੇ ਆ, ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਬਣਾ ਸਕਦੇ ਆ। ਬਹੁਤ ਤਰ੍ਹਾਂ ਦੇ ਬਣਦੇ ਆ ਜੀ। ਆਹ ਦੇਖੋ ਜੀ ਇਸ ਤਰ੍ਹਾਂ। ਅਤੇ ਇਹ ਛੋਟਾ ਆ, ਇਹ ਥੋੜ੍ਹਾ ਵੱਡਾ ਆ। ਅਗਰ ਤੁਸੀਂ ਕੱਟਣਾ ਹੀ ਆ, ਗੋਲ ਕੱਟਣਾ, ਤਾਂ ਥੋੜ੍ਹਾ ਤੁਸੀਂ ਵੱਡਾ ਬਰਤਨ ਲੈ ਲਓ, ਜਿਹਦੇ ਨਾਲ ਤੁਸੀਂ ਗੋਲਾਈ 'ਚ ਕੱਟ ਸਕਦੇ, ਵੱਡੇ ਮੂੰਹ ਵਾਲਾ, ਜਿਹਦੇ ਵਿੱਚ ਗਲਾਸ ਦਾ ਮੂੰਹ ਥੋੜ੍ਹਾ ਵੱਡਾ ਗਲਾਸ ਹੋਵੇ। ਆਹ ਦੇਖੋ ਜੀ, ਸਬਜ਼ੀ ਬਿਲਕੁਲ ਸਾਡਾ ਪਾਣੀ ਇਹਦਾ ਸੋਖ ਹੋ ਗਿਆ ਦੂਸਰੀ ਸਾਈਡ 'ਤੇ। ਉੱਧਰੋਂ ਅਸੀਂ ਰੋਟੀਆਂ ਵੇਲ ਰਹੇ ਹਾਂ ਮੋਮੋਜ਼ ਵਾਸਤੇ ਅਤੇ ਇਹ ਜਿਹੜਾ ਬਿਲਕੁਲ ਪਾਣੀ ਡਰਾਈ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਪੱਖੇ ਥੱਲੇ ਰੱਖਿਆ। ਰੱਖਣ ਤੋਂ ਬਾਅਦ ਜੀ ਇੱਧਰ ਸਾਡੀਆਂ ਅਸੀਂ ਮੋਮੋਜ਼ ਵਾਸਤੇ ਰੋਟੀਆਂ ਵੇਲ ਲਈਆਂ ਸੀ ਅਤੇ ਹੁਣ ਇਹਨਾਂ ਦੇ ਵਿੱਚ ਆਪਾਂ ਕਰ ਰਹੇ ਹਾਂ ਸਟਫਿੰਗ।
ਅਤੇ ਇਹ ਸਟਫਿੰਗ ਕਰਨ ਵਾਸਤੇ ਜੀ ਆ ਦੇਖੋ, ਇਸ ਤਰ੍ਹਾਂ ਆਪਾਂ ਜ਼ਿਆਦਾ ਸਾਰੇ ਸਟਫਿੰਗ ਲੈਣੀ ਆ। ਦੇਖੋ ਬਿਲਕੁਲ ਭਰ ਕੇ, ਅਤੇ ਇਹਨੂੰ ਆਪਾਂ ਕਿਸੇ ਵੀ ਸ਼ੇਪ ਦੇ ਵਿੱਚ ਇਹ ਮੋਮੋਸ ਬਣਾ ਸਕਦੇ ਆ। ਦੇਖੋ ਜਿਵੇਂ ਇੱਕ ਪਾਸਿਓਂ ਆਪਾਂ ਇਹਦੀ ਚੁੰਡੀ ਜਿਹੀ ਭਰ ਲੈਣੀ ਆ ਅਤੇ ਬਾਕੀ ਇਹਨਾਂ ਨੂੰ ਨਾਲ ਨਾਲ ਇਸ ਤਰ੍ਹਾਂ ਮਿਕਸ ਮਿਲਾਉਂਦੇ ਜਾਣਾ, ਫੋਲਡ ਕਰਨਾ ਅਤੇ ਉਹ ਪਹਿਲੀ ਫੋਲਡਿੰਗ ਦੇ ਨਾਲ ਇਹਨੂੰ ਨਾਲ ਨਾਲ ਇਹਨੂੰ ਉਹਦੇ ਨਾਲ ਜੋੜਦੇ ਜਾਣਾ ਫੋਲਡ ਕਰਕੇ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਜਿਵੇਂ ਆਪਾਂ ਪੇੜੇ ਦੇ ਵਿੱਚ ਆਲੂ ਭਰ ਕੇ ਨਾ ਉਹਨੂੰ ਕਰੀਦਾ, ਐਸੇ ਤਰ੍ਹਾਂ ਤੁਸੀਂ ਇਹਨੂੰ ਵੀ ਫੋਲਡ ਕਰਕੇ ਇਹਨੂੰ ਤੁਸੀਂ ਉਹਦੇ ਨਾਲ ਹੀ ਮਿਲਾਉਂਦੇ ਜਾਣਾ। ਦੇਖੋ ਪੂਰੀ ਤਰ੍ਹਾਂ ਇਹਨੂੰ ਉੱਪਰੋਂ ਦੀ ਆਪਾਂ ਲੋਕ ਕਰਨਾ ਹੈ ਤਾਂ ਜੋ ਜਿਹੜੀਆਂ ਸਬਜ਼ੀਆਂ ਸਾਡੀਆਂ ਬਾਹਰ ਨਾ ਨਿਕਲਣ, ਅਤੇ ਇਹਨੂੰ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਘੁਮਾ ਦੇਣਾ। ਦੇਖੋ ਬਿਲਕੁਲ ਮੋਮੋਜ਼ ਦੀ ਸ਼ੇਪ ਬਣ ਜਾਂਦੀ ਆ ਅਤੇ ਖਾਣ ਨੂੰ ਵੀ ਬਹੁਤ ਟੇਸਟੀ, ਬਹੁਤ ਵਧੀਆ ਲੱਗਦੇ ਆ। ਇਸ ਤਰ੍ਹਾਂ ਹੁਣ ਮੈਂ ਤੁਹਾਨੂੰ ਦੂਸਰੀ ਤਰ੍ਹਾਂ ਵੀ ਬਣਾ ਕੇ ਦੱਸੂੰਗੀ। ਆਹ ਦੇਖੋ ਜੀ, ਅਗਰ ਤੁਸੀਂ ਨੋਨ ਵੈਜ ਖਾਣਾ ਪਸੰਦ ਕਰਦੇ ਆ ਤਾਂ ਤੁਸੀਂ ਇਹਦੇ ਵਿੱਚ ਚਿਕਨ ਦੀ ਸਟਫਿੰਗ ਵੀ ਭਰ ਸਕਦੇ ਆ, ਚਿਕਨ ਵਾਲੇ ਮੋਮੋਜ਼ ਵੀ ਬਣਾ ਸਕਦੇ ਆ, ਬਹੁਤ ਤਰ੍ਹਾਂ ਦੇ ਬਣਦੇ ਆ। ਪਨੀਰ ਪਾ ਸਕਦੇ ਆ, ਮਸ਼ਰੂਮ ਪਾ ਸਕਦੇ ਆ, ਜਿਹੜੀ ਵੀ ਤੁਹਾਡੇ ਕੋਲ ਕੋਈ ਸਬਜ਼ੀ ਹੈਗੀ ਆ ਤੁਸੀਂ ਪਾ ਸਕਦੇ ਆ। ਆਹ ਦੇਖੋ ਇਸ ਤਰ੍ਹਾਂ ਮੈਂ ਇਹਨੂੰ ਹੈ ਨਾ ਹਾਫ ਇਸ ਤਰ੍ਹਾਂ ਕਰਨਾ ਆ, ਹਾਫ ਇਹਨੂੰ ਲੋਕ ਕਰਕੇ ਜਿਹੜਾ ਅੱਗੇ ਵਾਲਾ ਪੋਰਸ਼ਨ ਬਚਿਆ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਲੋਕ ਕਰ ਦੇਣਾ ਆ। ਅਗਰ ਤੁਹਾਡੇ ਕੋਲ ਨਹੀਂ ਹੈਗੇ ਇਹ, ਨਹੀਂ ਇਸ ਤਰ੍ਹਾਂ ਉੱਪਰੋਂ ਲੋਕ ਹੁੰਦਾ, ਤੁਸੀਂ ਹਲਕਾ ਜਿਹਾ ਪਾਣੀ ਦਾ ਵੀ ਹੱਥ ਲਗਾ ਸਕਦੇ ਆ। ਵੈਸੇ ਤਾਂ ਮੈਂ ਤਾਂ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਦੀ ਜਦੋਂ ਬਣਾਉਂਦੀ ਹੁੰਦੀ। ਜੇ ਤੁਸੀਂ ਇਹਨੂੰ ਇਸ ਤਰ੍ਹਾਂ ਛੱਡਣਾ, ਇਸ ਤਰ੍ਹਾਂ ਛੱਡ ਸਕਦੇ ਆ, ਜਾਂ ਫਿਰ ਤੁਸੀਂ ਇਹਨੂੰ ਆਹ ਦੇਖੋ ਇਸ ਤਰ੍ਹਾਂ ਵੀ ਬਣਾ ਸਕਦੇ ਆ। ਇਹਦੇ ਵਿੱਚ ਆਪਾਂ ਚਟਨੀ ਦੀ ਸਟਫਿੰਗ ਵੀ ਕਰ ਸਕਦੇ ਹਾਂ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਪ੍ਰਦੀਪ ਵੀ ਮੇਰੇ ਨਾਲ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਆ ਦੇਖੋ ਮੋਮੋਸ ਸਾਰੇ ਅਸੀਂ ਬਣਾ ਕੇ ਰੱਖ ਲਏ। ਆਹ ਪ੍ਰਦੀਪ ਨੇ ਬਣਾਇਆ ਸੀ ਅਤੇ ਆਹ ਦੇਖੋ ਜੀ ਸਾਰੇ ਤਰ੍ਹਾਂ ਦੇ ਬਣਾ ਲਏ ਆ। ਬਣਾਉਣ ਤੋਂ ਬਾਅਦ ਜੀ ਹੁਣ ਆਪਾਂ ਇਹਨਾਂ ਨੂੰ ਕਰਨਾ ਆ ਸਟੀਮ। ਸਟੀਮ ਕਰਨ ਵਾਸਤੇ ਮੇਰੇ ਕੋਲ ਪ੍ਰੋਪਰ ਸਟੀਮਰ ਜਿਹੜਾ ਹੁੰਦਾ ਉਹ ਹੈ ਨਾ ਸੀ, ਪਰ ਮੇਰੇ ਕੋਲ ਇਹ ਵਾਲਾ ਹੈਗਾ ਸੀ, ਕਿਉਂਕਿ ਜਦੋਂ ਵੀ ਮੈਂ ਬਣਾਉਂਦੀ ਹੁੰਦੀ ਹਾਂ ਤਾਂ ਮੈਂ ਇਹਦੇ ਵਿੱਚ ਹੀ ਸਟੀਮ ਕਰਦੀ ਹੁੰਦੀ ਹਾਂ, ਜਾਂ ਫਿਰ ਇੱਕ ਹੋਰ ਹੁੰਦਾ ਆ ਛਾਣਨੀ ਟਾਈਪ ਜਿਹਾ, ਉਹਦੇ ਵਿੱਚ ਵੀ ਆਪਾਂ ਸਟੀਮ ਕਰ ਸਕਦੇ ਹਾਂ। ਹਲਕਾ ਜਿਹਾ ਬਰੱਸ਼ ਨੂੰ ਆਇਲ ਲਗਾ ਕੇ ਸਾਰਿਆਂ 'ਤੇ ਆਇਲਿੰਗ ਕਰ ਦੇਣੀ ਆ, ਤਾਂ ਜੋ ਜਿਹੜੇ ਮੋਮੋਜ਼ ਆ ਸਾਡੇ ਜਦੋਂ ਸਟੀਮ ਹੋਣ ਇਹਦੇ ਨਾਲ ਚਿਪਕਣ ਨਾ ਅਤੇ ਇਹਦੇ ਨਾਲ ਜੁੜਨ ਨਾ। ਆਹ ਦੇਖੋ ਜੀ, ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਬੜੇ ਧਿਆਨ ਦੇ ਨਾਲ ਰੱਖਦੇ ਜਾਣਾ ਆ ਤੁਸੀਂ, ਸਾਰੇ ਇੱਕ ਵਾਰ 'ਚ ਹੀ ਆ ਜਾਣੇ ਆ। ਅਤੇ ਕਦੇ ਕਦੇ ਇਸ ਤਰ੍ਹਾਂ ਦੀ ਚੀਜ਼ ਬਣਾ ਲਿਆ ਕਰੋ, ਮੈਦਾ ਕਦੇ ਕਦੇ ਖਾਣ ਨੂੰ ਵਿਗਾੜ ਨਹੀਂ ਕਰਦਾ। ਅਗਰ ਤੁਸੀਂ ਚਾਹੋ ਤਾਂ ਤੁਸੀਂ ਆਟਾ ਵੀ ਲੈ ਸਕਦੇ ਹੋ, ਥੋੜ੍ਹਾ ਜਿਹਾ ਹਾਫ ਆਟਾ ਅਤੇ ਹਾਫ ਮੈਦਾ ਵੀ ਲੈ ਸਕਦੇ ਹੋ। ਆਹ ਲਓ ਜੀ, ਇਸ ਤਰ੍ਹਾਂ ਮੈਂ ਇਹਨਾਂ ਨੂੰ ਰੱਖ ਲਿਆ ਅਤੇ ਹੁਣ ਇੱਧਰ ਸਾਡਾ ਪਾਣੀ ਵੀ ਸਟੀਮ ਹੋ ਰਿਹਾ ਆ। ਪਾਣੀ ਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਦੇਖੋ ਜੀ, ਰੱਖ ਲਿਆ। ਰੱਖਣ ਤੋਂ ਬਾਅਦ ਇਹਦਾ ਉੱਪਰ ਦੇ ਦੇਣਾ ਜੀ ਢੱਕਣ ਬਿਲਕੁਲ। ਆਹ ਦੇਖੋ, ਅਗਰ ਇਹ ਢੱਕਣ ਤੁਹਾਡਾ ਥੋੜ੍ਹਾ ਜਿਹਾ ਤੇ ਕਿਤੇ ਸਟੀਮ ਨਿਕਲਦੀ ਵੀ ਆ, ਤੁਸੀਂ ਉੱਥੇ ਕੱਪੜਾ ਰੱਖ ਸਕਦੇ ਆ ਕੋਈ ਵੀ, ਜਿਵੇਂ ਕਿ ਕਿਚਨ ਟਾਵਲ ਹੁੰਦੇ ਆ, ਉਹ ਵੀ ਰੱਖ ਸਕਦੇ ਆ। ਦੇਖੋ, ਇਸ ਤਰ੍ਹਾਂ ਮੇਰੇ ਥੋੜ੍ਹੇ ਜਿਹੇ ਇਹਦੀ ਸਟੀਮ ਨਿਕਲ ਰਹੀ ਸੀ, ਮੈਂ ਇਸ ਤਰ੍ਹਾਂ ਹੀ ਕੱਪੜਾ ਰੱਖਿਆ ਹੋਇਆ ਸੀ। ਲਓ ਜੀ, ਦੇਖੋ, ਬਿਲਕੁਲ ਸਟੀਮ ਹੋ ਗਏ ਆ। ਇੰਨੀ ਸੋਹਣੀ ਇਹਨਾਂ 'ਤੇ ਸ਼ਾਈਨ ਆਈ ਸੀ ਨਾ, ਬਹੁਤ ਵਧੀਆ। ਦੇਖੋ, ਆਪਾਂ ਜੀ ਹੁਣ ਇਹਨਾਂ ਨੂੰ ਕੱਢਣ ਲੱਗੇ ਆ ਡਿਸ਼ ਦੇ ਵਿੱਚ, ਪਲੇਟ ਦੇ ਵਿੱਚ। ਬੜੇ ਹਿਸਾਬ ਦੇ ਨਾਲ, ਬੜੇ ਖਿਆਲ ਦੇ ਨਾਲ ਤੁਸੀਂ ਇਹਨਾਂ ਨੂੰ ਕੱਢਣਾ ਆ, ਕਿਉਂਕਿ ਸਟੀਮ ਬਹੁਤ ਤੇਜ਼ ਆ, ਜਿਹੜੀ ਭਾਫ ਆ ਇਹ ਹੱਥ ਨੂੰ ਲੱਗ ਸਕਦੀ ਆ। ਬੜੇ ਇਹਤਿਆਤ ਦੇ ਨਾਲ, ਬੜੇ ਖਿਆਲ ਦੇ ਨਾਲ ਤੁਸੀਂ ਇਹਨਾਂ ਨੂੰ ਕੱਢਣਾ ਆ। ਆਹ ਦੇਖੋ ਜੀ, ਮੈਂ ਇਹਨਾਂ ਨੂੰ ਕੱਢ ਰਹੀ ਹਾਂ ਚਿਮਟੇ ਦੇ ਨਾਲ ਅਤੇ ਆਹ ਦੇਖੋ, ਬਹੁਤ ਹੀ ਵਧੀਆ। ਟੁੱਟਦੇ ਤਾਂ ਨਹੀਂ ਹੈਗੇ, ਪਰ ਅਸੀਂ ਬੜੇ ਹਿਸਾਬ ਦੇ ਨਾਲ ਇਹਨਾਂ ਨੂੰ ਕੱਢ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਚਮਚ ਦੀ ਮਦਦ ਦੇ ਨਾਲ ਕੱਢ ਲਓ ਜਾਂ ਤੁਸੀਂ ਇਸ ਤਰ੍ਹਾਂ ਇਹਦੇ ਨਾਲ ਕੱਢ ਸਕਦੇ ਆ ਟੋਮ ਦੀ ਮਦਦ ਦੇ ਨਾਲ। ਬੜੇ ਪਿਆਰ ਦੇ ਨਾਲ, ਬੜੇ ਹਿਸਾਬ ਦੇ ਨਾਲ ਨਿਕਲ ਜਾਂਦੇ ਆ ਜੀ। ਇਹ ਬਹੁਤ ਹੀ ਸੋਫਟ ਆ ਅਤੇ ਖਾਣ ਨੂੰ ਬਹੁਤ ਹੀ ਵਧੀਆ ਨਰਮ ਆ। ਪੂਰੀ ਤਰ੍ਹਾਂ ਇਹ ਸਟੀਮ ਦੇ ਵਿੱਚ ਪੱਕ ਚੁੱਕੇ ਆ, ਸਟੀਮਡ ਆ। ਕੋਈ ਇਹਨਾਂ ਨੂੰ ਆਪਾਂ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹੜੀ ਸਾਨੂੰ ਵਿਗਾੜ ਕਰੇ। ਕਦੇ ਕਦੇ ਖਾ ਲਿਆ ਕਰੋ ਜੀ, ਬਹੁਤ ਟੇਸਟੀ ਬਣਦੇ ਆ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ 'ਤੇ ਲਾ ਰਹੀ ਹਾਂ ਪਹਿਲਾਂ ਮੈਂ ਆਪਣੀ ਸੌਸ। ਸੌਸ ਲਾ ਕੇ ਹਰ ਵਾਰ ਦੀ ਤਰ੍ਹਾਂ ਆਪਣੀ ਬੇਟੀ ਪ੍ਰਦੀਪ ਨੂੰ ਮੈਂ ਟੇਸਟ ਕਰਾਏ। ਇੰਨੇ ਜ਼ਿਆਦਾ ਟੇਸਟੀ ਸੀ, ਸੌਸ ਤਾਂ ਬਹੁਤ ਵਧੀਆ ਸੀ। ਸੌਸ ਤਾਂ ਜਿਵੇਂ ਕਿ ਚਟਨੀ ਜਿਹੜੀ ਇਹਦੀ ਮੋਮੋਸ ਦੀ, ਇਹ ਇਸ ਤਰ੍ਹਾਂ ਲੱਗ ਰਹੀ ਸੀਗੀ, ਥੋੜ੍ਹੀ ਜਿਹੀ ਸਪਾਈਸੀ ਸੀ ਪਰ ਬੈਲੈਂਸ ਕਰ ਰਹੀ ਸੀਗੀ। ਜਦੋਂ ਆਪਾਂ ਮੋਮੋਸ ਦੇ ਉੱਤੇ ਲਾ ਕੇ ਖਾ ਰਹੇ ਸੀ ਨਾ, ਅਤੇ ਇਹ 'ਤੇ ਪੂਰਾ ਬੈਲੈਂਸ ਇਹਦਾ ਹੋ ਰਿਹਾ ਸੀ ਚਟਣੀ ਦਾ। ਸਪਾਈਸੀ ਸੀ ਪਰ ਜਿਹੜੀਆਂ ਵਿੱਚ ਸਬਜ਼ੀਆਂ ਸੀ, ਸਬਜ਼ੀਆਂ ਦੀ ਥੋੜ੍ਹੀ ਜਿਹੀ ਮਿਠਾਸ ਸੀ ਨਾ, ਉਹ ਪੂਰੀ ਤਰ੍ਹਾਂ ਚਟਣੀ ਨੂੰ ਬੈਲੈਂਸ ਕਰ ਰਹੀ ਸੀ ਅਤੇ ਇੱਕ ਬਹੁਤ ਹੀ ਮਾਊਥ ਦੇ ਵਿੱਚ ਇੱਕ ਬਹੁਤ ਹੀ ਵਧੀਆ ਟੇਸਟ ਆ ਰਿਹਾ ਸੀ ਇਹਨਾਂ ਦਾ। ਤੁਸੀਂ ਖਾ ਕੇ ਦੇਖਿਓ ਜੀ। ਆਹ ਮੈਂ ਥੋੜ੍ਹੀ ਜਿਹੀ ਪਾ ਲਈ ਇੱਕ ਸਾਈਡ 'ਤੇ ਕੈਚਅਪ, ਅਗਰ ਕੈਚਅਪ ਪਾਣੀ ਚਾਹੋ, ਪਰ ਕੈਚਅਪ ਨਾਲ ਟੇਸਟੀ ਨਹੀਂ ਲੱਗ ਰਹੀ ਸੀ। ਅਸੀਂ ਚੈੱਕ ਕਰਕੇ ਦੇਖੀ, ਜਿੰਨੀ ਕਿ ਚਟਣੀ ਦੇ ਨਾਲ ਜਿਹੜੀ ਸਪੈਸ਼ਲੀ ਮੋਮੋਜ਼ ਲਈ ਬਣਾਈ ਗਈ ਆ। ਸੋ ਜੀ ਬਣਾਇਓ ਇਸ ਤਰ੍ਹਾਂ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ। ਜੇਕਰ ਪਸੰਦ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਜੀ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, thank you very much ਜੀ। ਅਤੇ ਤੁਸੀਂ ਤਾਂ ਵੀ ਤੁਹਾਡਾ ਬਹੁਤ ਧੰਨਵਾਦ ਆ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਜਿਹਨਾਂ ਨਹੀਂ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰ ਦਿਓ ਜੀ ਜ਼ਰੂਰ, ਅਤੇ ਸ਼ੇਅਰ ਕਰ ਦਿਓ ਅਤੇ ਬਣਾ ਕੇ ਦੇਖਿਓ, ਕਮੈਂਟ ਜ਼ਰੂਰ ਕਰਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਆ ਤੁਸੀਂ। ਦੇਖ ਸਕਦੇ ਹੋ ਸਾਤੋਂ ਰਹਿ ਨਹੀਂ ਹੁੰਦਾ, ਆਪਾਂ ਨਾਲੋਂ ਨਾਲ ਖਾਣੇ ਸ਼ੁਰੂ ਕਰ ਦਿੱਤੇ ਸੀ ਕਿਉਂਕਿ ਬਹੁਤ ਜ਼ਿਆਦਾ ਟੇਸਟੀ ਸੀ, ਬਹੁਤ ਹੀ ਵਧੀਆ। ਅਤੇ ਮੈਂ ਕਾਫੀ ਚਿਰ ਬਾਅਦ ਬਣਾਏ ਸੀ, ਕਾਫੀ ਤਕਰੀਬਨ 2-3 ਮਹੀਨੇ ਹੋ ਗਏ ਸੀ, ਗਰਮੀਆਂ 'ਚ ਬਣਾਏ ਸੀ ਇੱਕ ਵਾਰ, ਪਰ ਹੁਣ ਜਿਹੜੇ ਜਾਂ ਖਾ ਕੇ ਬਹੁਤ ਖੁਸ਼ੀ ਮਿਲੀ। ਤੁਸੀਂ ਵੀ ਬਣਾਇਓ, ਖੁਸ਼ ਰਹੋ ਜੀ। ਮਿਲਦੇ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।